ਭਗਵੰਤ ਮਾਨ ਸਰਕਾਰ ਨੇ ਤਾਂ ਸੱਚੀ ਬੇਬੇ ਇਹ ਪਾਲਿਸੀ ਰੱਦ ਕਰਤੀ ਹੁਣ।
ਕਾਹਨੂੰ ਕਰੀ ਐ ਰੱਦ ਭਾਈ, ਸਾਨੂੰ ਪਤਾ ਹੈ, ਸਾਡੇ ਗਵਾਂਢ ਦਾ ਹੀ ਹੈ ਉਹ। ਉਹ ਸਾਡਾ ਦੁਸ਼ਮਣ ਬਣ ਗਿਆ।
ਅੱਛਾ।
ਸਾਥੋਂ ਵੋਟਾਂ ਲੈ ਕੇ ਸਾਡਾ ਵੈਰੀ ਬਣ ਗਿਆ।
ਅੱਛਾ।
ਹਾਂ, ਹਾਂ, ਸਾਡੀ ਤਾਂ ਬਾਤ ਵੀ ਨਹੀਂ ਪੁੱਛਦਾ ਆ ਕੇ।
ਭਗਵੰਤ ਮਾਨ। ਕੌਣ?
ਉਹੀ ਭਗਵੰਤ ਮਾਨ।
ਹਾਂ।
ਕਦੇ ਵੀ ਨਹੀਂ ਉਹਨੇ ਆ ਕੇ ਕਿਹਾ ਵੀ ਮੈਂ ਤੁਹਾਡੇ ਨਾਲ ਆ।
ਅੱਛਾ।
ਹਾਂ, ਜੇ ਉਹ ਕਹੇ ਤਾਂ ਅਸੀਂ ਕਿਉਂ ਐ ਦੇਖੀ ਨਾ ਮੀਂਹਾਂ ਦੇ ਵਿੱਚ ਕਿਉਂ ਫਿਰੀਏ?
ਪਰ ਉਹ ਕਹਿੰਦਾ ਤਾਂ ਰੋਜ਼ ਹੀ ਆ ਮੈਂ ਕਿਸਾਨਾਂ ਮਜ਼ਦੂਰਾਂ ਦੇ ਨਾਲ।
ਉਹੀ ਭੌਂਕਦਾ ਹੈ, ਉਹੀ ਭੌਂਕਦਾ ਹੈ। ਹਾਂ, ਫਿਰ ਅਸੀਂ ਕਿਉਂ, ਅਸੀਂ ਦੇਖ ਬਦੀਨ ਹੋਣ ਲੱਗ ਰਹੇ ਆਂ, ਗੋਡਿਆਂ ਨਾਲ ਸਾਥੋਂ ਨੀ ਤੁਰਿਆ ਜਾਂਦਾ, ਦਿਮਾਗ ਸਾਡੇ ਨਹੀਂ ਕੰਮ ਕਰਦੇ ਬੁੜੀਆਂ ਦੇ, ਤਾਂ ਵੀ ਅਸੀਂ ਆਪਦੇ ਬੰਦਿਆਂ ਦੇ ਨਾਲ ਖੜੇ ਆ। ਜਿੱਥੇ ਸਾਨੂੰ ਲਿਜਾਂਦੇ ਨੇ ਭਾਈ, ਅਸੀਂ ਉੱਥੇ ਹੀ ਜਾਂਦੇ ਹਾਂ।
ਜੀ, ਜੀ।
ਹਾਂ, ਧਰਨੇ ਲਾਉਂਦੇ ਆ। ਜੇ ਦੇਖੋ ਭਾਈ ਕਿਵੇਂ ਕਰਨਗੇ, ਸਾਡੇ ਹੱਕ 'ਚ ਹੋਊਗਾ ਕਿ ਉਹਦੇ ਹੱਕ 'ਚ ਹੋਊਗਾ।
ਪਰ ਤੁਸੀਂ ਦੇਖ ਸਕਦੇ ਹੋ ਸਮਰਾਲੇ ਦੀ ਧਰਤੀ ਤੇ ਲੋਕ ਅੱਜ ਫਿਰ ਵੱਡਾ ਇਕੱਠ ਹੜ੍ਹ ਬਣ ਕੇ ਉਮੜੇ ਨੇ। ਜਿੱਥੋਂ ਤੱਕ ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਵਾਹਨ ਨੇ, ਬੱਸਾਂ ਨੇ, ਕਾਰਾਂ ਨੇ, ਜੀਪਾਂ ਨੇ, ਕਿਸਾਨ ਨੇ, ਕਿਸਾਨ ਬੀਬੀਆਂ ਨੇ, ਨੌਜਵਾਨ ਨੇ। ਔਰ ਅੱਜ ਕਿਸੇ ਤਰ੍ਹਾਂ ਦੀ ਕੋਈ ਬਾਰਿਸ਼ ਔਕੜ ਲੋਕਾਂ ਨੂੰ ਰੋਕ ਨਾ ਸਕੀ ਔਰ ਲੋਕ ਅੱਜ ਆਏ ਨੇ।